ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਣੇ ਵਾਲੇ ਹਾਂ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ 2025 ਦੇ ਵਿੱਚ ਤੁਹਾਨੂੰ ਪਤਾ, ਤੁਹਾਨੂੰ ਤਿੰਨ ਟੈਸਟਾਂ ਬਾਰੇ ਪਤਾ ਹੋਏਗਾ ਕਿ ਤੁਹਾਡਾ ਰਨਿੰਗ ਹੋਣੀ ਹੈ, ਤੁਹਾਡਾ ਲੌਂਗ ਜੰਪ ਹੋਣਾ ਤੇ ਤੁਹਾਡਾ ਹਾਈ ਜੰਪ ਹੋਣਾ। ਬਟ ਇੱਕ ਚੌਥਾ ਟੈਸਟ ਵੀ ਹੁੰਦਾ ਜਿਹੜਾ ਕਿ ਹੁੰਦਾ ਤੁਹਾਡਾ ਬਹੁਤ ਜ਼ਿਆਦਾ ਜ਼ਰੂਰੀ, ਉਹ ਹੈਗਾ ਤੁਹਾਡਾ ਹਾਈਟ ਦਾ। ਠੀਕ ਹੈ ਜੀ, ਲਾਸਟ ਤੇ ਤੁਹਾਡਾ ਚੌਥਾ ਟੈਸਟ ਹੁੰਦਾ ਹੈ ਹਾਈਟ ਨੂੰ ਲੈ ਕੇ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹਾਈਟ ਦੇ ਬਾਰੇ ਜਾਣਕਾਰੀ ਦੇਵਾਂਗੇ ਕਿ ਉੱਥੇ ਪੰਜਾਬ ਪੁਲਿਸ ਵਿੱਚ ਜਦੋਂ ਤੁਸੀਂ ਹਾਈਟ ਚੈੱਕ ਕਰਾਉਣੀ ਆ ਤਾਂ ਉਹਦੇ ਵਿੱਚ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ, ਕਿਹੜੀਆਂ ਗੱਲਾਂ ਨਹੀਂ। ਤੇ ਕੁਝ ਬੱਚਿਆਂ ਦਾ ਹਮੇਸ਼ਾ ਇਹੀ ਰਹਿੰਦਾ ਹੈ ਕਿ ਉੱਥੇ ਪੰਜਾਬ ਪੁਲਿਸ ਘੱਟ ਹਾਈਟ ਮਿਣਦੀ ਆ, ਜੇ ਤੁਹਾਡੀ ਹਾਈਟ 5'7 ਹੈ ਤਾਂ 5'6 ਦਿਖਾਊਗੀ ਜਾਂ 5 6.5 ਦਿਖਾਊਗੀ। ਇੱਦਾਂ ਬਹੁਤ ਸਾਰੇ ਬੱਚਿਆਂ ਦਾ ਕੰਸੈਪਟ ਰਹਿੰਦਾ ਹੈ, ਤਾਂ ਉਸ ਬਾਰੇ ਵੀ ਗੱਲ ਕਰਾਂਗੇ ਅੱਜ ਸਾਰੀ ਇਸ ਵੀਡੀਓ ਦੇ ਵਿੱਚ। ਬਣੇ ਰਹੋ ਲਾਸਟ ਤੱਕ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਮੇਕ ਸ਼ੋਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਘੈਂਟ ਘੈਂਟ ਕੰਟੈਂਟ ਔਨ ਦਾ ਵੇ ਆ। ਤੇ ਬਾਕੀ ਅੱਜ ਸਟਾਰਟਿੰਗ ਕਰਦੇ, ਜਿਵੇਂ ਆਪਣੇ ਕੋਲ ਇੱਕ ਸਰਦਾਰ ਨੌਜਵਾਨ ਦਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਦੋਂ ਬੱਚੇ ਨੇ ਕਰਨਾ ਹੈ, ਹਨਾ, ਹਾਈਟ ਉਹਦੀ ਮਿਣਨੀ ਆ, ਤਾਂ ਉਸ ਟਾਈਮ ਤੇ ਸਭ ਤੋਂ ਪਹਿਲਾਂ ਤਾਂ ਤੁਹਾਡੀ ਪਗੜੀ ਆ ਜਿਹੜੀ, ਪਗੜੀ ਉਤਾਰਨੀ ਪੈਣੀ ਆ ਤੁਹਾਨੂੰ ਜੀ। ਠੀਕ ਹੈ, ਮੈਨੂੰ ਫੜੋ ਜੀ, ਕੋਈ ਚੱਕਰ ਨਹੀਂ। ਠੀਕ ਹੈ, ਉਸ ਤੋਂ ਬਾਅਦ ਜਿਹੜੇ ਤੁਹਾਡੇ ਵਾਲ ਆ ਜੀ, ਤੁਹਾਨੂੰ ਵਾਲ ਪ੍ਰੋਪਰ ਪਿੱਛੇ ਸਿੱਟਣੇ ਪੈਣੇ ਆ ਜੀ। ਉਹ ਇਹ ਸਾਰੀ ਕਾਰਵਾਈ ਹੁੰਦੀ ਆ ਤੁਹਾਡੇ ਟਰਾਇਲਸ ਤੋਂ ਬਾਅਦ। ਠੀਕ ਆ, ਤੁਹਾਡਾ 1600 ਮੀਟਰ ਹੋ ਜਾਂਦੀ ਆ, ਤੁਹਾਡਾ ਲੌਂਗ ਜੰਪ ਹੋ ਜਾਂਦਾ, ਤੁਹਾਡਾ ਹਾਈ ਜੰਪ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਆਉਂਦੇ ਹੋ ਹਾਈਟ ਦੇ ਉੱਤੇ। ਠੀਕ ਹੈ, ਆਹ ਫੜ ਲਓ ਰਵੀ, ਮਾੜਾ ਪਗੜੀ ਫੜਿਓ। ਠੀਕ ਹੈ, ਤੇ ਇਸ ਤਰ੍ਹਾਂ ਤੁਹਾਡੀ ਹਾਈਟ ਦਾ ਜਿਹੜਾ ਹੈ ਮੇਜਰਮੈਂਟ। ਫਸਟ ਆਫ ਆਲ ਖੜਨ ਦਾ, ਸਟੈਂਡਿੰਗ ਦਾ ਤਰੀਕਾ, ਤੁਸੀਂ ਜਿਹੜਾ ਪ੍ਰੋਪਰ ਤੁਹਾਡੇ ਸ਼ੂਜ਼ ਉਹ ਉਤਾਰ ਲੈਂਦੇ ਨੇ ਜੀ। ਠੀਕ ਹੈ, ਕਾਮਨ ਜਿਹੀ ਚੀਜ਼ ਆ ਕਿ ਸ਼ੂਜ਼ ਤੁਹਾਡੇ ਉਤਾਰੇ ਹੀ ਹੋਣੇ ਚਾਹੀਦੇ ਨੇ। ਦੂਸਰਾ, ਤੁਸੀਂ ਜਿੰਨਾ ਉੱਥੇ ਖੜਨਾ ਹੈ, ਪਹਿਲਾਂ ਤਾਂ ਤੁਹਾਨੂੰ ਪੰਜਾਬ ਪੁਲਿਸ ਇੰਨੀ ਜ਼ਿਆਦਾ ਕੋਆਪਰੇਟ ਆ ਕਿ ਤੁਹਾਨੂੰ ਹਰ ਇੱਕ ਕਾਰਵਾਈ ਉਹ ਤੁਹਾਨੂੰ ਪ੍ਰੋਪਰ ਢੰਗ ਨਾਲ ਦੱਸਣਗੇ ਕਿ ਤੁਸੀਂ ਨੇ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈਗਾ। ਤੁਹਾਨੂੰ ਐਟਲੀਸਟ ਖੜ੍ਹੇ ਹੋਣ ਦਾ ਤਰੀਕਾ ਵੀ ਦੱਸਣਗੇ ਉਹ। ਜੇ ਕੋਈ ਬੱਚਾ ਢਿੱਲਾ ਖੜ੍ਹਾ ਹੈ, ਡਾਊਨ ਕਰਿਓ, ਚੈਸਟ ਡਾਊਨ ਕਰਿਓ। ਜੇ ਕੋਈ ਇੱਦਾਂ ਖੜ੍ਹਾ, ਉਹ ਪ੍ਰੋਪਰ ਦੱਸਣਗੇ ਕਿ ਹਾਂ ਬੱਚੇ, ਚੈਸਟ ਅਪ ਕਰ, ਡਾਊਨ ਕਰ। ਹਰ ਇੱਕ ਚੀਜ਼ ਤੁਹਾਨੂੰ ਉਹ ਜਾਣਕਾਰੀ ਜਿਹੜੀ ਉਹ ਪ੍ਰੋਪਰ ਦੇਣਗੇ। ਠੀਕ ਹੈ, ਇਸ ਬੱਚੇ ਨੇ SSC GD ਦਾ ਵੀ ਟਰਾਇਲ ਦਿੱਤਾ ਤੇ ਇਹਨੂੰ ਐਕਸਪੀਰੀਅੰਸ ਹੈ ਸਭ ਚੀਜ਼ਾਂ ਦਾ ਕਿ ਹਾਈਟ ਕਿੱਦਾਂ ਮੇਜਰਮੈਂਟ ਹੁੰਦੀ ਹੈ। ਤਾਂ ਇੱਥੇ ਦੇਖੋ, ਫਸਟ ਆਫ ਆਲ ਤੁਸੀਂ ਬਾਡੀ ਨੂੰ, ਜਿਹੜੇ ਸ਼ੋਲਡਰ ਆ ਤੁਹਾਡੇ ਅੱਗੇ ਨੂੰ ਨਹੀਂ ਝੁਕੇ ਹੋਣੇ ਚਾਹੀਦੇ ਹੈਗੇ, ਇਹ ਤੁਹਾਡਾ ਪਿੱਛੇ ਰੀਟਰੈਕਟ ਹੋਣੇ ਚਾਹੀਦੇ ਨੇ, ਸ਼ੋਲਡਰ ਰੀਟਰੈਕਟਰ ਹੋਣੇ ਚਾਹੀਦੇ ਨੇ ਤੇ ਤੁਹਾਡੇ ਹੱਥ ਜਿਹੜੇ ਪ੍ਰੋਪਰ ਨਾਲ ਲੱਗੇ ਹੋਣੇ ਚਾਹੀਦੇ ਨੇ ਇਹਦੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਪਹਿਲਾਂ ਬਾਡੀ ਚੋਂ ਸਾਹ ਛੱਡ ਦਿਓ ਜੀ, ਸਾਹ ਛੱਡ ਦਿਓ ਪ੍ਰੋਪਰ। ਠੀਕ ਹੈ, ਹੁਣ ਸਾਹ ਭਰੋ ਪ੍ਰੋਪਰ, ਸਾਹ ਭਰ ਲਿਆ ਇੱਦਾਂ, ਓਕੇ, ਪੇਟ ਟਾਈਟ ਕਰੋ ਜੀ ਪ੍ਰੋਪਰ। ਤੇ ਇੱਦਾਂ ਤੁਸੀਂ ਪੈਰਾਂ ਨੂੰ ਜਿਹੜੀ ਅੱਡੀ ਹੈ ਉਹ ਅੱਡੀ ਨਹੀਂ ਚੱਕਣੀ ਹੈਗੀ, ਕਿਉਂਕਿ ਤੁਹਾਡੇ ਸੈਂਸਰ ਲੱਗਿਆ ਹੁੰਦਾ ਉੱਥੇ ਜਿਹੜਾ ਸਪੀਡੋਮੀਟਰ ਦੇ ਨਾਲ ਤੁਹਾਡੀ ਜਿਹੜੀ ਹਾਈਟ ਆ ਜਿਹੜੀ ਮੇਜਰਮੈਂਟ ਹੁੰਦੀ ਹੈ। ਪੈਰ ਤੁਹਾਡੇ ਬਿਲਕੁਲ ਜੁੜੇ ਹੋਣੇ ਚਾਹੀਦੇ ਨੇ। ਠੀਕ ਹੈ, ਉਹਨਾਂ ਦੀ ਨਜ਼ਰ ਪ੍ਰੋਪਰ ਰਹਿੰਦੀ ਤੁਹਾਡੇ ਪੈਰਾਂ ਤੋਂ ਲੈ ਕੇ ਤੁਹਾਡੇ ਇੱਥੇ ਤੱਕ। ਤੇ ਉਸ ਤੋਂ ਬਾਅਦ ਇੱਦਾਂ ਕਰਕੇ ਤੁਹਾਡੇ ਪ੍ਰੋਪਰ ਉੱਪਰੋਂ ਇੱਕ ਬਾਰ ਆਏਗੀ ਤੇ ਬਾਰ ਦੇ ਅਕੋਰਡਿੰਗ ਤੁਹਾਡਾ ਉਹ ਇੱਥੋਂ ਸਾਈਡ ਤੋਂ ਪ੍ਰੋਪਰ ਉਹ ਮੇਜਰਮੈਂਟ ਕਰ ਲੈਣਗੇ ਕਿ ਤੁਹਾਡੀ ਹਾਈਟ ਦੀ ਮੇਜਰਮੈਂਟ ਕਿੰਨੀ ਹੈ। ਤੇ ਇਹ ਸਾਰਾ ਕੰਪਿਊਟਰਾਈਜ਼ ਸਿਸਟਮ ਆ। ਕੰਪਿਊਟਰ ਦੇ ਵਿੱਚ ਬਸ ਓਕੇ, ਕੰਪਿਊਟਰ ਦੇ ਵਿੱਚ ਤੁਹਾਡੀ ਉੱਥੇ ਹਾਈਟ ਮੇਜਰਮੈਂਟ ਆ ਜਾਏਗੀ ਕਿ ਤੁਹਾਡੀ ਹਾਈਟ ਦੀ ਜਿਹੜੀ ਮੇਜਰਮੈਂਟ ਹੈ ਉਹ ਕਿਸ ਅਕੋਰਡਿੰਗ ਹੈਗੀ ਆ। ਤੇ ਇਸ ਦੇ ਵਿੱਚ ਕੁਝ ਬੱਚੇ ਕਹਿੰਦੇ ਨੇ ਕਿ ਸਾਡੀ ਹਾਈਟ ਘੱਟ ਮਿਣੀ ਜਾਂਦੀ ਹੈ ਜਾਂ ਕੁਝ ਵੀ ਚੀਜ਼ ਇੱਦਾਂ ਕਰਾਂ। ਆ ਜਾਓ, ਅੱਜ ਕੋਈ ਗੱਲ। ਤੁਹਾਨੂੰ ਇੱਕ ਕੁੜੀ ਦਾ ਵੀ ਕਰਕੇ ਦਿਖਾਣਾ ਹਾਈਟ ਦਾ ਮੇਜਰਮੈਂਟ ਸਰ, ਠੀਕ ਹੈ। ਆ ਜਾਓ, ਦੇਖੋ ਹੁਣ ਜਿਵੇਂ ਇਹ ਗੁੱਡੀ ਹੈ ਪ੍ਰੋਪਰ ਸੇਮ, ਪਹਿਲਾਂ ਤਾਂ ਬਾਰ ਦੇ ਪਿੱਛੇ ਲੱਗ ਜਾਣਾ ਜੀ, ਠੀਕ ਹੈ। ਹਾਂ, ਪੈਰ ਲਗਾ ਲੈਣੇ ਨੀਚੇ ਪ੍ਰੋਪਰ, ਇੱਦਾਂ ਕਰਕੇ ਬਾਰ ਪ੍ਰੋਪਰ ਉਹਨਾਂ ਨੇ ਤੁਹਾਡੇ ਲਗਾਉਣੀ ਹੈ। ਪਹਿਲਾਂ ਬੋਡੀ ਢਿੱਲੀ ਛੱਡ ਦੇਣੀ ਬਿਲਕੁਲ, ਠੀਕ ਹੈ। ਫਿਰ ਜੋ ਬਾਜੂ ਹੈ ਉਹ ਨਾਲ ਬਿਲਕੁਲ ਅਟੈਚ ਕਰ ਲੈਣੇ ਨੇ, ਸ਼ੋਲਡਰ ਪਿੱਛੇ ਹੋਣੇ ਚਾਹੀਦੇ ਤੁਹਾਡੇ। ਸਾਹ ਪਹਿਲਾਂ ਛੱਡਣਾ ਹੈ, ਉਸ ਤੋਂ ਬਾਅਦ ਸਾਹ ਪ੍ਰੋਪਰ ਭਰ ਕੇ ਪੂਰੀ ਬੋਡੀ ਸਾਹ ਭਰੋ। ਹਾਂ, ਸ਼ੋਲਡਰ ਨਹੀਂ ਅਪ ਕਰਨੇ ਹੈਗੇ, ਬਸ ਬੋਡੀ ਅਪ ਕਰਨੀ, ਹਲਕਾ ਜਿਹਾ ਡਾਊਨ ਡਾਊਨ, ਠੀਕ ਹੈ, ਇੱਦਾਂ ਕਰਕੇ, ਠੀਕ ਹੈ ਜੀ, ਓਕੇ, ਆ ਜਾਓ। ਅਤੇ ਇੱਦਾਂ ਕਰਕੇ ਜਿਹੜੀ ਹਾਈਟ ਦੀ ਆ ਮੇਜਰਮੈਂਟ ਮੁੰਡੇ ਅਤੇ ਕੁੜੀਆਂ ਦੀ ਇਹ ਹੁੰਦੀ ਹੈ ਜੀ। ਅਤੇ ਉੱਥੇ ਜਿਹੜੀ ਤੁਹਾਡੀ ਹਾਈਟ ਆ, ਹਾਈਟ ਨੂੰ ਮਿਣਨ ਲਈ ਸਪੀਡੋਮੀਟਰ ਹੁੰਦਾ ਜੀ। ਇੱਥੇ ਇਹ ਮੈਨੂਅਲ ਆ ਅਤੇ ਉੱਥੇ ਤੁਹਾਡੀ ਹਾਈਟ ਕੰਪਿਊਟਰਾਈਜ਼ਡ ਹੁੰਦੀ ਹੈ। ਕੁਛ ਵੀ ਇੱਦਾਂ ਨਹੀਂ ਹੈਗਾ ਕਿ ਹੈ ਨਾ ਵੀ ਹੱਥਾਂ ਦੇ ਨਾਲ ਹਾਈਟ ਨਹੀਂ ਮਿਣਦੇ ਹੈਗੇ। ਪੰਜਾਬ ਪੁਲਿਸ ਸਿਸਟਮ ਬਹੁਤ ਵਧੀਆ। ਅਤੇ ਜਿਹੜੀ ਬੱਚੇ ਕਹਿੰਦੇ ਨੇ ਕਿ ਸਾਡੀ ਹਾਈਟ ਉੱਥੇ ਘੱਟ ਹੋ ਜਾਂਦੀ ਆ ਜਾਂ ਐਵੇਂ ਦਾ ਕੁਛ ਹੁੰਦਾ ਹੈ, ਤਾਂ ਉਹ ਸਿਰਫ ਉਹ ਇਸ ਕਰਕੇ ਬੱਚੇ ਨੂੰ ਲੱਗਦਾ ਹੁੰਦਾ ਕਿਉਂਕਿ ਮੇਜਰਮੈਂਟ ਉਹਨਾਂ ਨੇ ਪਹਿਲਾਂ ਜਾਂ ਤਾਂ ਕਦੇ ਕੀਤੀ ਨਹੀਂ ਹੁੰਦੀ ਹੈਗੀ ਹਾਈਟ ਨੂੰ ਲੈ ਕੇ, ਜਾਂ ਫਿਰ ਕੰਪਿਊਟਰਾਈਜ਼ਡ ਮੇਜਰਮੈਂਟ ਆ ਜਿਹੜੀ ਉਹ ਫਸਟ ਟਾਈਮ ਕੀਤੀ ਹੁੰਦੀ ਆ, ਤਾਂ ਕਰਕੇ ਨਾ ਜਿਹੜਾ ਉਹ, ਕਿਉਂਕਿ ਜਦੋਂ ਤੁਸੀਂ ਰਨਿੰਗ ਵੀ ਕਰੋ ਨਾ, ਰਨਿੰਗ ਦਾ ਵੀ ਜਿਹੜਾ ਤੁਹਾਡਾ ਟਾਈਮ ਆਊਗਾ ਉਹ ਮਿਲੀ ਸੈਕਿੰਡ ਦੇ ਵਿੱਚ ਆਊਗਾ। ਦੇਖਿਓ ਕਿ ਹਾਂ ਜੀ ਬੱਚੇ ਨੇ 6:15 ਪੁਆਇੰਟ ਮਿਲੀ ਸੈਕਿੰਡ ਦੇ ਵਿੱਚ ਰੇਸ ਕੰਪਲੀਟ ਕੀਤੀ ਇੱਦਾਂ ਕਰਕੇ, ਕਿਉਂਕਿ ਕੰਪਿਊਟਰਾਈਜ਼ ਸਿਸਟਮ ਆ ਉਹ ਸਾਰਾ ਇੱਦਾਂ। ਤਾਂ ਇੱਦਾਂ ਹੀ ਜਿਵੇਂ ਤੁਹਾਡੀ ਹਾਈਟ ਆਊਗੀ ਤਾਂ ਹਾਈਟ ਵੀ ਇੱਦਾਂ ਲਿਖਿਆ ਹੋਊਗਾ, ਇਹ 170 170.5.6 ਇੱਦਾਂ ਕਰਕੇ ਤੁਹਾਡੀ ਉਹ ਪ੍ਰੋਪਰ ਮੇਜਰਮੈਂਟ ਆਏਗੀ। ਤਾਂ ਤੁਹਾਨੂੰ ਲੱਗਦਾ ਹੁੰਦਾ ਕਈ ਵਾਰ ਕਿ ਹਾਂ ਤੁਹਾਡੀ ਹਾਈਟ ਘੱਟ ਹੁੰਦੀ ਹੈ, ਬਟ ਇੱਦਾਂ ਦਾ ਕੁਛ ਨਹੀਂ ਹੁੰਦਾ। ਪੰਜਾਬ ਪੁਲਿਸ ਤੁਹਾਡਾ ਐਕੂਰੇਸੀ, ਪੂਰੀ ਐਕੂਰੇਸੀ ਹੈ, ਕਿਉਂਕਿ ਹਰ ਜਗ੍ਹਾ 'ਤੇ ਕੈਮਰੇਜ਼ ਵਗੈਰਾ ਲੱਗੇ ਹੋਏ ਨੇ, CCTV cameras ਲੱਗੇ ਹੋਏ ਨੇ, ਪ੍ਰੋਪਰ ਰਿਕਾਰਡਿੰਗ ਹੋ ਰਹੀ ਹੈ। ਕਿਸੇ ਨੂੰ ਵੀ ਉਹਨਾਂ ਨੂੰ ਤੁਹਾਡੇ ਨਾਲ ਕੋਈ ਵੀ ਵੈਰ ਨਹੀਂ ਹੈਗਾ ਵੀ ਹਾਂ ਤੁਹਾਡੀ ਹਾਈਟ ਘੱਟ ਮਿਲਣਗੀ। ਜਿੰਨੀ ਤੁਹਾਡੀ ਹਾਈਟ ਹੈ ਪ੍ਰੋਪਰ ਐਕੂਰੇਸੀ ਨਾਲ ਦੱਸਣਗੇ। ਬਸ ਇਹ ਛੋਟਾ ਜਿਹਾ ਬੱਚਿਆਂ ਨੂੰ ਡਾਊਟ ਹੁੰਦਾ ਇਸ ਚੀਜ਼ ਨੂੰ ਲੈ ਕੇ। ਬਾਕੀ ਤੁਹਾਨੂੰ ਕੁਝ ਹੋਰ ਜਾਣਕਾਰੀ ਚਾਹੀਦੀ ਹੋਵੇ ਕਿਸੇ ਵੀ ਚੀਜ਼ ਦੇ ਬਾਰੇ ਤਾਂ ਜ਼ਰੂਰ WhatsApp 'ਤੇ ਜੋ ਨੀਚੇ ਤੇ ਨੰਬਰ ਨੇ ਡਿਸਪਲੇ ਹੋ ਰਹੇ ਨੇ, ਇਹਨਾਂ 'ਤੇ ਕੰਟੈਕਟ ਕਰ ਲਿਓ ਤੁਸੀਂ। ਮੈਂ ਹਮੇਸ਼ਾ ਤੁਹਾਡੀ ਹਾਜ਼ਰੀ ਦੇ ਵਿੱਚ ਹਾਂ ਅਤੇ ਜੇ ਕੁਛ ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੋਵੇ, ਕੋਈ ਕੁਐਸਚਨ ਹੋਵੇ ਤਾਂ ਮੇਰੇ ਤੋਂ ਪੁੱਛ ਸਕਦੇ ਹੋ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ, ਆਫਿਸ ਨੰਬਰ 'ਤੇ। ਅਤੇ ਬਾਕੀ ਜਵਾਨ ਰੈਡੀ ਨੇ ਜੀ, ਤੁਸੀਂ ਦੱਸਿਓ ਤੁਹਾਡੀਆਂ ਤਿਆਰੀਆਂ ਕਿਵੇਂ ਚੱਲ ਰਹੀਆਂ ਨੇ। ਆਲ ਦਾ ਬੈਸਟ ਆ ਮੇਰੇ ਵੱਲੋਂ ਸਾਰੇ ਹੀ ਪੰਜਾਬ ਦੇ ਉਹ ਯੂਥ ਨੂੰ ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਹੁਣ 2025 ਦੇ ਵਿੱਚ ਜਿਹੜਾ ਸਿਲੈਕਸ਼ਨ ਲਊਗਾ। ਅਤੇ ਜੇ ਤੁਹਾਨੂੰ ਲੱਗਦਾ ਕਿ ਮੇਰੀ ਵੀਡੀਓਜ਼ ਤੁਹਾਨੂੰ ਹੈਲਪ ਕਰ ਰਹੀਆਂ ਨੇ ਤਾਂ ਇੱਕ ਕਮੈਂਟ ਜ਼ਰੂਰ ਕਰਿਓ ਕਿ ਹਾਂ thank you, ਅਤੇ ਕਿਸ ਜ਼ਿਲ੍ਹੇ ਤੋਂ ਤੁਸੀਂ thank you ਕਰ ਰਹੇ ਹੋ ਇਹ ਜ਼ਰੂਰ ਲਿਖਿਓ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।